ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚੋਂ ਜੋ ਬੜੀਆਂ ਹੀ ਮੰਦਭਾਗੀਆਂ ਖਬਰਾਂ ਆ ਰਹੀਆਂ ਨੇ ਕਿ ਕਿਸਾਨ ਦੀ ਜਿਹੜੀ ਪੱਕੀ ਜਿਹੜੀ ਕਣਕ ਦੀ ਫਸਲ ਆ, ਕਈ ਜਗ੍ਹਾ ਉਹਨੂੰ ਅੱਗ ਲੱਗੀ ਆ, ਕਈ ਜਗ੍ਹਾ ਨਾੜ ਨੂੰ ਅੱਗ ਲੱਗੀ ਆ, ਕਿਉਂਕਿ ਕਿਸਾਨ ਬੜੀ ਮਿਹਨਤ ਕਰਕੇ ਆਪਣੀ ਇਸ ਫਸਲ ਨੂੰ ਪਾਲਦਾ ਅਤੇ ਜਦੋਂ ਕਿਤੇ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਮੈਂ ਸਮਝਦਾ ਕਿ ਫਿਰ ਕਿਸਾਨ ਦਾ ਦੁੱਖ ਆ ਜਿਹੜਾ ਉਹ ਫਿਰ ਉਹ ਆਪ ਹੀ ਸਮਝ ਸਕਦਾ। ਸੋ ਇਸ ਲਈ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਹੋ ਸਕਦਾ ਆਪਾਂ ਧਿਆਨ ਰੱਖੀਏ, ਜਿੱਥੇ ਵੀ ਕਿਤੇ ਕੋਈ ਢਿੱਲੀਆਂ ਤਾਰਾਂ ਨੇ ਜਾਂ ਹੋਰ ਕਾਰਨ ਕੋਈ ਵੀ ਅੱਗ ਲੱਗਣ ਦੇ ਬਣ ਸਕਦੇ ਆ, ਉਹਨਾਂ ਤੋਂ ਅਸੀਂ ਸੁਚੇਤ ਰਹੀਏ। ਤੇ ਸਰਕਾਰ ਨੂੰ ਵੀ ਚਾਹੀਦਾ ਕਿ ਵੈਸੇ ਤਾਂ ਦਿਨੇ ਬਿਜਲੀ ਬੰਦ ਹੀ ਹੁੰਦੀ ਆ, ਪਰ ਫਿਰ ਵੀ ਜਿੱਥੇ ਵੀ ਤਾਰਾਂ ਢਿੱਲੀਆਂ ਨੇ ਤਾਂ ਉੱਥੇ ਉਹ ਜਿਹੜੀ ਲਾਈਟ ਹੈਗੀ ਬੰਦ ਕੀਤੀ ਜਾਵੇ। ਪੂਰੇ ਪੰਜਾਬ ਦੇ ਵਿੱਚੋਂ ਕਾਫੀ ਜਗ੍ਹਾ ਇਸ ਤਰ੍ਹਾਂ ਦੀ ਖਬਰਾਂ ਆਈਆਂ, ਲੇਕਿਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਸਾਡੇ ਕੋਲ ਜਿਹੜੀ ਖਬਰ ਆਈ ਆ ਕਿ ਤਕਰੀਬਨ 400-500 ਏਕੜ ਜਿਹੜਾ ਇਕੱਠਾ ਹੀ ਜਿਹੜੀ ਕਣਕ ਅਤੇ ਨਾੜ ਕਣਕ ਦਾ ਜਿਹੜਾ ਸੜਿਆ ਵਾ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਗਰੀਬ ਕਿਸਾਨ ਸੀਗੇ, ਬਹੁਤ ਸਾਰੇ ਉਹ ਕਿਸਾਨ ਜਿਨ੍ਹਾਂ ਨੇ ਠੇਕੇ ਤੇ ਲੈ ਕੇ ਜਿਹੜੀ ਉਹ ਉਹਨਾਂ ਨੇ ਕਣਕ ਬੀਜੀ ਹੋਈ ਸੀਗੀ, ਜ਼ਮੀਨ ਠੇਕੇ ਤੇ ਜਿਹੜੀ ਉਹਨਾਂ ਕੋਲੇ, ਉਸ ਤੋਂ ਬਿਨਾਂ ਕਈਆਂ ਦੀ ਮਸ਼ੀਨਰੀ ਵੀ, ਟਰੈਕਟਰ ਵੀ ਸੜ ਗਏ ਨੇ। ਉਹ ਪੰਜਾਬ ਸਰਕਾਰ ਤੋਂ ਮੈਂ ਇਹ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ, ਇਹ ਨਹੀਂ ਕਿ ਮੁਆਵਜ਼ਾ ਜਿੰਨਾ ਬਣਦਾ ਵਾ, ਜੇ 20-22 ਕੁਇੰਟਲ ਦਾ ਅਸੀਂ ਲਾ ਕੇ ਦੇਖਦੇ ਹਾਂ ਕਣਕ ਦਾ, ਤਾਂ ਉਹਦੇ ਹਿਸਾਬ ਦੇ ਨਾਲ ਬਾਕੀ ਤੂੜੀ ਵੀ ਜਿਹੜੀ ਬਣਨੀ ਸੀ ਕਿੱਲੇ ਦੇ ਵਿੱਚੋਂ, ਸੋ ਉਹਦੇ ਹਿਸਾਬ ਦੇ ਨਾਲ ਜਿਹੜਾ ਇਹ ਮੁਆਵਜ਼ਾ ਕਿਸਾਨਾਂ ਨੂੰ ਮਿਲਣਾ ਚਾਹੀਦਾ, ਤਾਂ ਜੋ ਜਿਹੜੇ ਇਹ ਕਿਸਾਨ ਵਿਚਾਰੇ ਜਿਨ੍ਹਾਂ ਨੇ ਠੇਕਾ ਵੀ ਦੇਣਾ ਵਾ ਜ਼ਿਮੀਂਦਾਰਾਂ ਦਾ, ਜਿਨ੍ਹਾਂ ਤੋਂ ਜ਼ਮੀਨ ਠੇਕੇ ਤੇ ਲਈ ਆ ਅਤੇ ਖਰਚਾ ਵੀ ਸਾਰਾ ਜਿਹੜਾ ਆਪਦੇ ਕੋਲੋਂ ਕਰ ਚੁੱਕੇ ਨੇ, ਸੋ ਉਹਨਾਂ ਦੀ ਭਰਪਾਈ ਹੋ ਸਕੇ। ਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਸਾਰੇ ਡਟ ਕੇ ਇਹਨਾਂ ਕਿਸਾਨ ਵੀਰਾਂ ਦਾ ਆਪਾਂ ਸਾਥ ਦਈਏ, ਉਹਨਾਂ ਨੂੰ ਮੁਆਵਜ਼ਾ ਲੈ ਕੇ ਦਈਏ। ਸੋ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਆ, ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਖੜ੍ਹੇ ਹਾਂ। ਤੇ ਸਰਕਾਰ ਨੂੰ ਮੈਂ ਫਿਰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਇਹਨਾਂ ਕਿਸਾਨ ਵੀਰਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਅਤੇ ਗੁਰੂ ਮਹਾਰਾਜ ਮਿਹਰ ਕਰਨ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ ਕਿ ਕਿਸੇ ਵੀ ਕਿਸਾਨ ਦੀ ਜਿਹੜੀ ਫਸਲ ਦਾ ਨੁਕਸਾਨ ਨਾ ਹੋਵੇ। ਪੱਕੀ ਫਸਲ ਆ, ਅੱਗ ਤੋਂ, ਮੀਂਹ ਹਨੇਰੀ ਤੋਂ ਪਰਮਾਤਮਾ ਕਿਸੇ ਤਰ੍ਹਾਂ ਦੀ ਵੀ ਕਰੋਪੀ ਤੋਂ ਬਚਾ ਕੇ ਰੱਖੇ। ਸੋ ਪਰਮਾਤਮਾ ਸਾਰਿਆਂ ਨੂੰ ਹੀ, ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸੋ ਸਾਰਿਆਂ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।